ਤਰਨਤਾਰਨ ਜ਼ਿਮਨੀ ਚੋਣਾਂ ਨੂੰ ਲੈ ਕੇ ਖਾਸ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਇਸ ਵਾਰ ਚੋਣਾਂ ਦੇ ਵਿੱਚ ਇੱਕ ਈ-ਰਿਕਸ਼ਾ ਚਾਲਕ ਵੀ ਖੜਾ ਹੋਣ ਜਾ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਈ-ਰਿਕਸ਼ਾ ਚਾਲਕ, ਜਿਸ ਦੇ ਕੋਲ ਨਾ ਆਪਣਾ ਘਰ ਹੈ, ਨਾ ਆਪਣੇ ਅ, ਬੈਂਕ ਖਾਤਾ ਹੈ ਤੇ ਨਾ ਹੀ ਜ਼ਮੀਨ ਤੇ ਨਾ ਹੀ ਕੋਈ ਹੋਰ ਵਾਹਨ ਹੈ, ਜਿਸ ਨੇ ਆਪਣੇ ਹਲਫਨਾਮੇ ਦੇ ਵਿੱਚ ਜਾਇਦਾਦ ਦੇ ਵਾਲੇ ਅ, ਦੱਸ ਦਈਏ ਕਾਲਮ ਦੇ ਵਿੱਚ ਸਿਰਫ ਦਸ ਹਜ਼ਾਰ ਰੁਪਏ ਨਕਦੀ ਹੋਣ ਦਾ ਜਿਹੜਾ ਹੈ ਉਹ ਫਾਰਮ ਭਰਿਆ ਹੈ। ਤਾਂ ਦੇਖ ਸਕਦੇ ਹੋ ਕਿ ਇੱਕ ਪਾਸੇ ਵੱਡੇ ਵੱਡੇ ਧਨਾਢ ਬੰਦੇ ਜੋ ਕਿ ਕਰੋੜਾਂ ਅਰਬਾਂ ਦੇ ਮਾਲਕ ਨੇ, ਉਹ ਖੜੇ ਹੋਣ ਜਾ ਰਹੇ ਨੇ ਤੇ ਦੂਸਰੇ ਪਾਸੇ ਇੱਕ ਈ-ਰਿਕਸ਼ਾ ਚਾਲਕ ਵੀ ਕਿਸ ਤਰੀਕੇ ਦੇ ਨਾਲ ਤਰਨਤਾਰਨ ਚੋਣਾਂ ਦੇ ਵਿੱਚ, ਜ਼ਿਮਨੀ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜ਼ਮਾਉਣ ਜਾ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਅ, ਉਮੀਦਵਾਰ ਸ਼ਾਮ ਲਾਲ ਗਾਂਧੀ ਆਪਣੇ ਨਾਮਜ਼ਦਗੀ ਪੱਤਰ ਰਿਟਰਨਿੰਗ ਅਫਸਰ ਗੁਰਮੀਤ ਸਿੰਘ ਕੋਲ ਦਾਖਲ ਕਰਵਾਉਣ ਗਏ ਅਤੇ ਸ਼ਾਮ ਲਾਲ ਗਾਂਧੀ ਤੇਰ੍ਹਵੀਂ ਚੋਣ ਲੜਨ ਜਾ ਰਹੇ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਬਾਰਾਂ ਚੋਣਾਂ ਲੜੀਆਂ ਗਈਆਂ ਨੇ। ਉਹ ਆਸ ਜਤਾਈ ਹੈ ਕਿ ਉਹਨਾਂ ਨੇ ਤਰਨਤਾਰਨ ਹਲਕੇ ਦੇ ਲੋਕਾਂ ਨੇ ਜੋ ਉੱਪਰ ਪਿਆਰ ਜਤਾਇਆ ਉਹਨਾਂ ਉੱਪਰ, ਉਹ ਆਪਣਾ ਘਰ ਵੀ ਤਰਨਤਾਰਨ ਦੇ ਵਿੱਚ ਬਣਾਉਣਗੇ ਤੇ ਲੋਕਾਂ ਦੀ ਹਰ ਮੁਸ਼ਕਿਲ ਨੂੰ ਹੱਲ ਕਰਨਾ ਉਹਨਾਂ ਦਾ ਧਰਮ ਹੋਵੇਗਾ। ਦੱਸ ਦਈਏ ਕਿ ਉਹ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਡਾਕਟਰ ਨਿੰਦਰ ਕੁਮਾਰ ਅਤੇ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਰਮੇਸ਼ ਸ਼ਰਮਾ ਦੇ ਨਾਲ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਪਹੁੰਚੇ ਸੀ ਤੇ ਇਸ ਮੌਕੇ ਗੱਲਬਾਤ ਕਰਦਿਆਂ ਸ਼ਾਮ ਲਾਲ ਗਾਂਧੀ ਨੇ ਦੱਸਿਆ ਹੈ ਕਿ ਉਹ ਬਾਰਾਂ ਵਾਰ ਪਹਿਲਾਂ ਵੀ ਚੋਣ ਲੜ ਚੁੱਕੇ ਨੇ। ਉਹਨਾਂ ਦੱਸਿਆ ਕਿ ਪੰਜ ਵਾਰ ਲੋਕ ਸਭਾ, ਪੰਜ ਵਾਰ ਵਿਧਾਨ ਸਭਾ ਤੇ ਦੋ ਵਾਰ ਕਾਰਪੋਰੇਸ਼ਨ ਦੀ ਚੋਣ ਉਹਨਾਂ ਨੇ ਲੜੀ ਹੈ ਤੇ ਹੁਣ ਤਰਨਤਾਰਨ ਹਲਕੇ ਵਿੱਚ ਹੋਣ ਜਾ ਰਹੀ ਜ਼ਿਮਨੀ ਚੋਣ ਦੇ ਵਿੱਚ ਵੀ ਉਹ ਕਿਸਮਤ ਅਜ਼ਮਾਉਣ ਲਈ ਆਏ ਹਨ ਅਤੇ ਇਨ ਉਹਨਾਂ ਨੇ ਜੀਵਨ ਦੀ ਤੇਰ੍ਹਵੀਂ ਚੋਣ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਸਰ ਵਿੱਚ ਵੀ ਈ-ਰਿਕਸ਼ਾ ਚਲਾਉਂਦੇ ਨੇ ਤੇ ਕਿਰਤ ਕਰਕੇ ਆਪਣਾ ਜੀਵਨ ਬਸਰ ਕਰਦੇ ਨੇ। ਜੇਕਰ ਤਰਨਤਾਰਨ ਵਾਸੀ ਉਹਨਾਂ ਤੇ ਭਰੋਸਾ ਜਤਾਉਣਗੇ ਤਾਂ ਉਹ ਇੱਥੇ ਹੀ ਰਹਿ ਕੇ ਲੋਕਾਂ ਦੀ ਸੇਵਾ ਕਰਨਗੇ। ਦੱਸ ਦਈਏ ਕਿ ਖਾਸ ਗੱਲ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਪਾ- ਸੱਚੋ ਸੱਚ ਪਾਰਟੀ ਦੇ ਵੱਲੋਂ ਚੋਣ ਲੜਨ ਲਈ ਨਾਮਜ਼ਦਗੀ ਦਾਖਲ ਕਰਨ ਪੁੱਜੇ ਸ਼ਾਮ ਲਾਲ ਗਾਂਧੀ ਨੇ ਆਪਣੀ ਜਾਇਦਾਦ ਦੇ ਵੇਰਵੇ ਦੇਣ ਲਈ ਜੋ ਹਲਫਨਾਮਾ ਦਿੱਤਾ ਹੈ, ਉਸ ਮੁਤਾਬਕ ਨਾ ਉਹਨਾਂ ਕੋਲ ਆਪਣਾ ਘਰ ਹੈ, ਨਾ ਕੋਈ ਜ਼ਮੀਨ ਹੈ, ਨਾ ਕੋਈ ਵਾਹਨ ਹੈ, ਨਾ ਬੈਂਕ ਖਾਤਾ ਹੈ, ਨਾ ਕੋਈ ਕਰਜ਼ਾ ਹੈ। ਇੱਥੋਂ ਤੱਕ ਕਿ ਉਹਨਾਂ ਦੀ ਸਿੱਖਿਆ ਵੀ ਨਿਲ ਹੈ। ਕੇਵਲ ਦਸ ਹਜ਼ਾਰ ਰੁਪਏ ਦੀ ਨਕਦੀ ਹੋਣ ਦੀ ਜਾਣਕਾਰੀ ਦੇਣ ਵਾਲੇ ਸ਼ਾਮ ਲਾਲ ਗਾਂਧੀ ਦੇ ਇਸ ਹਲਫਨਾਮੇ ਅ, ਦੀ ਜਾਣਕਾਰੀ ਮੁਹੱਈਆ ਕਰਾਉਣ ਵਾਲੇ ਸਾਰੇ ਕਾਲਮ ਅ, ਨਿਲ ਭਰੇ ਹਨ।